ਅਰੁਣ ਜੇਟਲੀ ਵੱਲੋਂ ਅੱਜ ਸੰਸਦ ਦੇ ਵਿੱਚ ਆਰਥਿਕ ਸਰਵੇ ਪੇਸ਼ ਕਰ ਦਿੱਤਾ ਗਿਆ ਹੈ, ਆਰਥਿਕ ਸਰਵੇਖਣ ਪੇਸ਼ ਕਰ ਦਿੱਤਾ ਗਿਆ, ਜਿਸ ਦੇ ਵਿੱਚ ਜੀਡੀਪੀ ਯਾਨੀ ਕਿ ਗ੍ਰੋਸ ਡੋਮੈਸਟਿਕ ਪ੍ਰੋਡਕਟ ਯਾਨੀ ਕਿ ਵਿਕਾਸ ਦਰ, ਜੋ ਵਿਕਾਸ ਦਰ ਰਹਿਣ ਦੇ ਅਨੁਮਾਨ ਦੱਸੇ ਗਏ ਨੇ ਇਸ ਸਰਵੇ ਦੇ ਵਿੱਚ 5.4 ਤੋਂ 5.9 ਦੱਸੇ ਗਏ ਨੇ। ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਗੌਰਵ ਖੋਸਲਾ। ਗੌਰਵ, ਆਰਥਿਕ ਸਰਵੇ ਪੇਸ਼ ਹੋ ਚੁੱਕਿਆ ਹੈ, ਕਿਸ ਤਰ੍ਹਾਂ ਦੀ ਤਸਵੀਰ ਸਾਹਮਣੇ ਆਈ ਹੈ?
ਦੇਖੋ ਜੀਵਿਕਾ, ਜੋ ਤਸਵੀਰ ਸਾਹਮਣੇ ਆ ਰਹੀ ਹੈ, ਇਹਦਾ ਮਤਲਬ ਹੈ ਕਿ ਕੱਲ ਜਿਹੜਾ ਆਮ ਬਜਟ ਪੇਸ਼ ਹੋਏਗਾ, ਉਹਦੇ ਵਿੱਚ ਕਾਫੀ ਸਟੈਪਸ ਇੱਦਾਂ ਦੇ ਚੁੱਕੇ ਜਾਣਗੇ ਜਿਹੜੇ ਆਮ ਜਨਤਾ ਦੇ ਹੱਕ 'ਚ ਨਹੀਂ ਹੋ ਸਕਦੇ। ਦੇਖੋ, ਉਹਨਾਂ ਨੇ ਬਿਲਕੁਲ ਸੰਕੇਤ ਦਿੱਤੇ ਕਿ ਇਸ ਸਾਲ ਜਿਹੜੀ ਅਲਨੀਨੋ ਦੀ ਚਿੰਤਾ ਰਹੇਗੀ, ਯਾਨੀ ਮੌਨਸੂਨ ਖਰਾਬ ਰਹੇਗਾ, ਉਹਦਾ ਸਿੱਧਾ ਅਸਰ ਮਹਿੰਗਾਈ ਤੇ ਪਏਗਾ। ਦੂਜੀ ਉਹਨਾਂ ਨੇ ਸਭ ਤੋਂ ਵੱਡੀ ਗੱਲ ਕਹੀ ਕਿ ਆਰਬੀਆਈ ਕੋਲ ਮਹਿੰਗਾਈ ਜਿਸ ਤਰ੍ਹਾਂ ਵਧੀ ਹੈ, ਉਹਨਾਂ ਕੋਲ ਇਹ ਆਪਸ਼ਨ ਨਹੀਂ ਹੋਏਗੀ ਕਿ ਵਿਆਜ ਦਰਾਂ ਘੱਟ ਹੋਣ। ਤੀਸਰੀ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਕਿ ਐਗਰੀ ਕਮੋਡਿਟੀਜ਼, ਦੇਖੋ ਹਰ ਸਰਕਾਰ ਦਾ ਫੋਕਸ ਇਸ ਵਾਰ ਇਹ ਰਿਹਾ ਕਿ ਜਿਸ ਤਰ੍ਹਾਂ ਮੌਨਸੂਨ ਖਰਾਬ ਹੈ, ਐਗਰੀ ਕਮੋਡਿਟੀਜ਼ ਜਿੰਨੀ ਵੀ ਹੈ ਉਹਨਾਂ ਦੀਆਂ ਕੀਮਤਾਂ ਬਹੁਤ ਅਸਮਾਨੀ ਚੜ੍ਹ ਚੁੱਕੀਆਂ ਸੀ। ਇਸ ਕਰਕੇ ਉਹਨਾਂ ਦਾ ਇੱਕ ਇਹਦੇ ਉੱਤੇ ਕਾਫੀ ਖਾਸਾ ਜ਼ੋਰ ਰਹੇਗਾ ਕਿ ਆਉਣ ਵਾਲਾ ਸਮੇਂ ਵਿੱਚ ਇੱਕ ਇੱਦਾਂ ਦਾ ਬਾਜ਼ਾਰ ਖੋਲ੍ਹਿਆ ਜਾਏ ਜਿਹਦੇ ਵਿੱਚ ਇੱਕ ਇੱਦਾਂ ਦੀ ਰਾਹਤ ਮਿਲ ਸਕੇ ਜਿਹਦੇ ਵਿੱਚ ਵਿਚੋਲੀਆਂ ਦਾ ਸਿਸਟਮ ਸਾਰਾ ਖਤਮ ਹੋਏ, ਆੜ੍ਹਤੀਆਂ ਦਾ ਸਿਸਟਮ ਸਾਰਾ ਖਤਮ ਹੋਏ ਤੇ ਸਿੱਧੇ ਕਿਸਾਨ ਇਸ ਬਾਜ਼ਾਰ 'ਚ ਆਉਣ ਤੇ ਆਮ ਜਨਤਾ ਨੂੰ ਆਪਣੀ ਸਬਜ਼ੀ ਵੇਚ ਸਕਣ। ਉਸ ਵੱਲੋਂ ਇੱਕ ਰਾਹਤ ਦੀ ਖਬਰ ਹੈ ਕਿ ਬੇਸ਼ੱਕ ਕੁਝ ਚੀਜ਼ਾਂ ਮਿਲ ਸਕਦੀਆਂ ਕਿਸਾਨਾਂ ਦੇ ਹੱਕ 'ਚ, ਜਿਸ 'ਚ ਆਮ ਜਨਤਾ ਨੂੰ ਥੋੜ੍ਹੀ ਜਿਹੀ ਰਾਹਤ ਮਿਲ ਸਕਦੀ ਹੈ। ਦੂਜੀ ਸਭ ਤੋਂ ਵੱਡੀ ਉਹਨਾਂ ਨੇ ਗੱਲ ਕੀਤੀ ਕਿ ਮਹਿੰਗਾਈ ਪਹਿਲਾਂ ਦੇ ਮੁਕਾਬਲੇ ਥੋੜ੍ਹੀ ਘੱਟ ਹੋਈ ਹੈ, ਲੇਕਿਨ ਫਿਲਹਾਲ ਹਜੇ ਵੀ ਜ਼ਿਆਦਾ ਹੈ। ਇਸ ਤੋਂ ਇਲਾਵਾ ਗੱਲ ਕਰਾਂ ਮੈਂ ਜੀ ਇਕੋਨੋਮਿਕ ਗਰੋਥ ਦੀ, ਦੇਖੋ ਇਕੋਨੋਮਿਕ ਗਰੋਥ ਪਿਛਲੇ 2 ਸਾਲਾਂ ਤੋਂ, ਅਰਥ ਵਿਵਸਥਾ ਦੀ ਜੇ ਮੈਂ ਗੱਲ ਕਰਾਂ, ਪਿਛਲੇ 2 ਸਾਲਾਂ ਤੋਂ 5% ਤੋਂ ਹੇਠਾਂ ਰਹਿ ਰਹੀ ਹੈ ਤੇ ਸਰਕਾਰ ਦਾ ਮੁੱਖ ਜਿਹੜਾ ਲਕਸ਼ ਸੀਗਾ ਉਹ ਇਹ ਸੀਗਾ ਕਿ ਕਿਸੇ ਤਰੀਕੇ ਗਰੋਥ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਜਾਏ ਤਾਂ ਕਿ ਆਉਣ ਵਾਲਾ ਸਮੇਂ ਦੇਸ਼ ਦੀ ਅਰਥ ਵਿਵਸਥਾ ਲਈ ਚੰਗਾ ਹੋ ਸਕੇ, ਨਿਵੇਸ਼ ਵਧ ਸਕੇ, ਜਿਹੜੇ ਐਕਸਪੈਂਸਿਸ ਹੈ ਉਹਨਾਂ ਨੂੰ ਕੰਟਰੋਲ ਕੀਤਾ ਜਾ ਸਕੇ। ਇਹਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਜਿਹੜੀ ਇਕੋਨੋਮਿਕ ਗਰੋਥ ਹੈ 2015 ਤੱਕ ਉਹ 5.4 ਤੋਂ ਲੈ ਕੇ 5.9 ਤੱਕ ਰਹਿ ਸਕਦੀ ਹੈ, ਯਾਨੀ ਇਕੋਨੋਮਿਕ ਗਰੋਥ 'ਚ ਬਹੁਤ ਜ਼ਿਆਦਾ ਸੁਧਾਰ ਹੋਣ ਦੀ ਉਮੀਦ ਘੱਟ ਹੈ। ਇਹਦੀ ਸਭ ਤੋਂ ਵੱਡੀ ਵਜ੍ਹਾ ਹੈ ਕਿ ਇੱਕ ਮੌਨਸੂਨ ਖਰਾਬ ਹੈ, ਦੂਜੀ ਸਭ ਤੋਂ ਵੱਡੀ ਇਹ ਹੈ ਕਿ ਇਰਾਕ ਤੇ ਗਲੋਬਲ ਸੰਕਟ ਜਿਹੜਾ ਲਗਾਤਾਰ ਵੱਧ ਰਿਹਾ ਹੈ, ਉਹਦੇ ਕਰਕੇ ਇੱਕ ਦੇਸੀ ਇਕੋਨੋਮੀ ਤੇ ਬਹੁਤ ਖਤਰਾ ਹੈ। ਇਹਦੇ ਉੱਤੇ ਕਈ ਸਟੈਪਸ ਚੁੱਕੇ ਜਾਣਗੇ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਗੱਲ ਕੀਤੀ ਕਿ ਵਿੱਤੀ ਘਾਟਾ ਜਿਹੜਾ ਹਾਲੇ ਵੀ ਬਹੁਤ ਜ਼ਿਆਦਾ ਹੈ, ਉਸ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ ਤੇ ਲੰਬੀ ਅਵਧੀ ਲਈ ਜਿਹੜਾ ਨਿਵੇਸ਼ ਹੈ 2 ਸਾਲ ਤੱਕ ਵਧਾਉਣਾ ਬਹੁਤ ਜ਼ਰੂਰੀ ਹੈ।
ਜੀ ਜੀ ਗੌਰਵ ਜੀ।
ਇਹ ਮੁੱਖ ਗੱਲਾਂ ਰਹੀਆਂ ਅੱਜ ਦੇ ਆਰਥਿਕ ਸਰਵੇਖਣ ਦੀਆਂ।